ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਆਪਾਂ ਨੇ ਲਾਇਆ ਹੋਇਆ ਜੀ ਕੰਮ ਪਿੰਡ ਸੋਤਲ। ਲਓ ਜੀ, ਇੱਧਰ ਆਪਣਾ ਸਮਾਨ ਪਿਆ ਕਰਿਆਨਾ, ਤੇ ਅੱਜ ਆਪਾਂ ਤੁਹਾਨੂੰ ਮਿਕਸ ਜਿਹੜੀ ਸਬਜ਼ੀ ਉਹ ਬਣਾ ਕੇ ਦਿਖਾਵਾਂਗੇ ਵੀ ਆਪਾਂ ਸਬਜ਼ੀ ਹੈ ਜਿਹੜੀ ਤਿਆਰ ਕਿਵੇਂ ਕਰਦੇ ਆ। ਮਿਕਸ ਫਰਾਈ ਇੱਧਰ ਆਪਣੀ ਹੋ ਰਹੀ ਹੈ ਜੀ। ਕੜਾਹੀ ਦੇ ਵਿੱਚ ਆਪਾਂ ਨੇ ਗੋਭੀ ਪਾਈ ਹੋਈ ਆ। ਲਓ ਜੀ, ਤੇ ਅੱਜ ਫਿਰ ਆਪਾਂ ਤੁਹਾਨੂੰ ਮਿਕਸ ਸਬਜ਼ੀ ਜਿਹੜੀ ਉਹ ਬਣਾ ਕੇ ਦਿਖਾਉਂਗੇ ਕਿਵੇਂ ਬਣਦੀ ਆ, ਤੇ ਪ੍ਰੋਪਰ ਤਰੀਕੇ ਨਾਲ ਵੀਡੀਓ ਮੈਂ ਚੈਨਲ ਤੇ ਅਪਲੋਡ ਕੀਤੀ ਹੋਈ ਆ, ਤੁਸੀਂ ਉਹ ਵੀ ਦੇਖ ਸਕਦੇ ਹੋ। ਬਾਕੀ ਇੱਧਰ ਆਪਣਾ ਕਰਿਆਨਾ ਪਿਆ ਜੀ, ਆਹ ਦੇਖੋ। ਤੇ ਲਓ ਜੀ, ਇੱਧਰ ਆਪਣੇ ਟੀਮ ਮੈਂਬਰ ਜਿਹੜੇ ਲੱਗੇ ਹੋਏ ਆ ਜੀ ਆਲੂ ਛਿੱਲਣ ਟਿੱਕੀ ਵਾਸਤੇ, ਤੇ ਸਿੰਮੂ ਤੇ ਪਰਵਿੰਦਰ ਲੱਗੇ ਹੋਏ ਆ ਜੀ ਗੋਭੀ ਕੱਟਣ ਮਿਕਸ ਦੀ। ਮਸ਼ਰੂਮ ਤੇ ਸ਼ਿਮਲਾ ਮਿਰਚ ਆਪਾਂ ਫਰਾਈ ਨਹੀਂ ਕਰਦੇ, ਇਹਨੂੰ ਆਪਾਂ ਗ੍ਰੇਵੀ 'ਚ ਭੁੰਨੂਗੇ। ਤੇ ਬਾਕੀ ਆਪਾਂ ਨੇ ਆ ਟਮਾਟਰ ਪਿਆਜ਼ ਦੀ ਗ੍ਰੇਵੀ ਆ ਜਿਹੜੀ ਉਬਾਲ ਕੇ ਮਿਕਸੀ ਕਰ ਲਈ ਆ, ਤੁਹਾਨੂੰ ਦਿਖਾਵਾਂਗੇ ਤੜਕਾ ਮਾਰ ਕੇ। ਤੇ ਬਾਕੀ ਮਗਜ ਤੇ ਕਾਜੂ ਆਪਾਂ ਨੇ ਭਿਓ ਕੇ ਰੱਖਤੇ, ਇਹ ਵੀ ਆਪਾਂ ਨੇ ਪੇਸਟ ਬਣਾਉਣਾ ਸਬਜ਼ੀਆਂ ਵਾਸਤੇ। ਤੇ ਲਓ ਜੀ, ਇੱਧਰ ਮਿਕਸ ਦੇਖੋ ਜੀ ਆਪਣੀ ਕਿੰਨੀ ਵਧੀਆ ਫਰਾਈ ਹੋ ਰਹੀ ਆ। ਸੋ ਇਸ ਤਰੀਕੇ ਨਾਲ ਅਸੀਂ ਮਿਕਸ ਆ ਜਿਹੜੀ ਉਹ ਫਰਾਈ ਕਰਦੇ ਆ ਜੀ, ਤੇ ਸਬਜ਼ੀ ਆ ਜਿਹੜੀ ਮਿਕਸ ਉਹ ਉਬਾਲ ਕੇ ਵੀ ਬਣ ਜਾਂਦੀ ਆ ਕਈ ਵਾਰ। ਜਿਹੜੇ ਭੈਣ ਭਰਾ ਸਾਡੇ ਚੈਨਲ ਤੇ ਨਵੇਂ ਆ ਜੀ, ਸਾਡੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰ ਲਿਓ, ਤੇ ਜਿਹੜੇ ਭੈਣ ਭਰਾ ਨਾਲ ਜੁੜੇ ਹੋਏ ਆ ਜੀ, ਸਪੋਰਟ ਕਰਦੇ ਆ, ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰ ਦਿਓ ਜੀ। ਤੇ ਆਜੋ ਫਿਰ ਤੁਹਾਨੂੰ ਅੱਜ ਮਿਕਸ ਸਬਜ਼ੀ ਜਿਹੜੀ ਬਣਾ ਕੇ ਦਿਖਾਉਂਦੇ ਆਪਾਂ। ਤੇ ਇੱਧਰ ਬਾਬੂ ਬਾਈ ਨਹੀਂ ਲੱਗੇ ਹੋਏ ਟਿੱਕੀਆਂ ਬਣਾਉਣ। ਤੇ ਲਓ ਜੀ, ਇੱਧਰ ਗੁਲਾਬ ਸਿੰਘ ਜੀ ਪੀ ਰਹੇ ਚਾਹ ਬੈਠੇ, ਨਾਲ ਕਿਆ ਚੱਲ ਰਿਹਾ? ਮੱਠੀ।
ਮੱਠੀ ਜੀ।
ਮੱਠੀ ਵਧੀਆ ਏ,
ਮੱਠੀ ਵਧੀਆ ਨਰਮ ਪਈ ਹੈ, ਬਹੁਤ ਵਧੀਆ ਮੱਠੀ।
ਨਜ਼ਾਰਾ ਹੈ, ਤੇ ਲਓ ਜੀ, ਇੱਧਰ ਜਲੇਬੀਆਂ ਤੇ ਮੱਠੀਆਂ, ਫਿਰ ਆਪਣੀ ਮਿਕਸ ਸਬਜ਼ੀ ਪਈ ਹੈ ਜੀ। ਤੇ ਇੱਧਰ ਸਿੰਮੂ ਨੇ ਦੇਤੀ ਦਾਲ ਨੂੰ ਉਬਾਲੀ, ਤੜਕਾ ਮਾਰਤੇ ਬਾਈ।
ਹਾਂਜੀ ਹਾਂਜੀ, ਮਾਰਤੇ ਜੀ।
ਠੀਕ ਆ, ਲਓ ਜੀ ਤੜਕਾ ਗਿਆ ਵੱਜ, ਤੇ ਹੁਣ ਬਣਾਉਂਦੇ ਫਿਰ ਆਪਾਂ ਮਿਕਸ। ਤੇ ਲਓ ਜੀ, ਹੁਣ ਬਣਾਉਂਦੇ ਆ ਮਿਕਸ ਦੀ ਗ੍ਰੇਵੀ। ਸਭ ਤੋਂ ਪਹਿਲਾਂ ਪਾ ਲਿਆ ਆਪਾਂ ਨੇ ਦੇਗੇ ਦੇ ਵਿੱਚ ਰਿਫਾਈਂਡ, ਥੋੜਾ ਜਿਹਾ ਪਾਵਾਂਗੇ ਜੀਰਾ। ਤੇ ਲਓ ਜੀ, ਜੀਰਾ ਭੁੰਨਾਂਗੇ ਥੋੜਾ ਜਿਹਾ, ਠੀਕ ਹੈ ਜੀ। ਤੇ ਜਦੋਂ ਜੀਰਾ ਹਲਕਾ ਜਿਹਾ ਆਪਣਾ ਭੁੰਨਿਆ ਗਿਆ ਨਾ, ਫਿਰ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਠੀਕ ਹੈ ਜੀ। ਆਹ ਦੇਖੋ, ਇੰਨਾ ਕੁ ਆਪਾਂ ਨੇ ਲਸਣ ਪਾ ਦੇਣਾ ਇਹਦੇ ਵਿੱਚ, ਤੇ ਲਸਣ ਨੂੰ ਆਪਾਂ ਭੁੰਨਾਂਗੇ ਚੰਗੀ ਤਰ੍ਹਾਂ। ਲਓ ਜੀ, ਤੇ ਇਹਨੂੰ ਭੁੰਨ ਲੈਂਦੇ ਆ ਹੁਣ ਆਪਾਂ। ਤੇ ਲਓ ਜੀ, ਲਸਣ ਭੁੰਨਿਆ ਗਿਆ, ਹੁਣ ਪਾਉਂਦੇ ਆ ਇਹਦੇ ਵਿੱਚ ਦੇਗੀ ਮਿਰਚ ਥੋੜੀ ਜੀ, ਆ ਲਓ ਜੀ ਅੱਧੀ ਕੁ ਡੱਬੀ। ਉਸ ਤੋਂ ਬਾਅਦ ਥੋੜੀ ਜਿਹੀ ਹਲਦੀ, ਹਲਦੀ ਪਾਵਾਂਗੇ ਥੋੜੀ ਜਿਹੀ। ਲਓ ਜੀ, ਥੋੜੀ ਜਿਹੀ ਆਪਾਂ ਨੇ ਹਲਦੀ ਪਾ ਲਈ।
ਤੇ ਹਲਦੀ ਪਾਉਣ ਤੋਂ ਬਾਅਦ ਹਲਦੀ ਹੋਰ ਪਾ ਬਾਈ ਥੋੜ੍ਹੀ ਜਿਹੀ। ਲਓ ਜੀ, ਹਲਦੀ ਪੈ ਗਈ ਤੇ ਹੁਣ ਥੋੜ੍ਹਾ ਜਿਹਾ ਪਾਣੀ ਪਾਵਾਂਗੇ। ਇਹਦੇ ਨਾਲ ਕਿਆ ਹੁੰਦਾ, ਦੇਗੀ ਮਿਰਚ ਤੇ ਹਲਦੀ ਹੈ ਜਿਹੜੀ ਉਹ ਫੁੱਕਦੀ ਨਹੀਂ ਹੈਗੀ, ਯਾਨੀ ਜਲਦੀ ਨਹੀਂ। ਤੇ ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਮਸਾਲਾ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਮਸਾਲਾ ਪਾਵਾਂਗੇ ਜਿਹੜਾ ਆਪਾਂ ਨੇ ਪੀਸ ਕੇ ਰੱਖਿਆ ਹੋਇਆ ਸੀਗਾ ਜੀ। ਆ ਲਓ ਜੀ, ਹੁਣ ਦੋ ਤਿੰਨ ਜੱਗ ਜਿਹੜੇ ਆਪਾਂ ਮਸਾਲੇ ਦੇ ਪਾ ਲਾਂਗੇ। ਲਓ ਜੀ, ਗਰੇਵੀ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹਾਂ ਦੇ ਵਿੱਚ ਗਰੇਵੀ। ਲਓ ਜੀ, ਤਿੰਨ ਜੱਗ ਜਿਹੜੇ ਆਪਾਂ ਪਾ ਲਾਂਗੇ ਇਹਦੇ ਵਿੱਚ। ਤੇ ਲਓ ਜੀ, ਥੋੜ੍ਹੀ ਜਿਹੀ ਪਾ ਲਾਂਗੇ ਆਪਾਂ ਇਹਦੇ ਵਿੱਚ ਗ੍ਰੀਨ ਚਿੱਲੀ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਆਪਾਂ ਇਹਦੇ ਵਿੱਚ ਅਦਰਕ। ਤੇ ਲਓ ਜੀ, ਇਹ ਗਰੇਵੀ ਨੂੰ ਹੁਣ ਆਪਾਂ ਘੱਟੋ ਘੱਟ ਦਸ ਤੋਂ ਬਾਰਾਂ ਮਿੰਟ ਆ ਜਿਹੜਾ ਪਕਾਉਂਗੇ।
ਫੜਾ ਕੈਮਰਾ।
ਤੇ ਲਓ ਜੀ, ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਕਿਚਨ ਕਿੰਗ ਅੱਧੀ ਕੁ ਡੱਬੀ ਲਾ ਦੇ। ਕਸਤੂਰੀ ਮੇਥੀ ਲਾਵਾਂਗੇ। ਲਓ ਜੀ, ਕਸਤੂਰੀ ਮੇਥੀ ਲਾ ਲਈ ਆਪਾਂ ਨੇ। ਤੇ ਹੁਣ ਲਾਵਾਂਗੇ ਥੋੜ੍ਹਾ ਜੀਰਾ ਪਾਊਡਰ, ਜੀਰਾ ਪਾਊਡਰ ਲਾਵਾਂਗੇ। ਤੇ ਥੋੜ੍ਹਾ ਜਿਹਾ ਲਾਵਾਂਗੇ ਆਪਾਂ ਇਹਦੇ ਵਿੱਚ ਧਨੀਆ ਪਾਊਡਰ। ਠੀਕ ਹੈ ਜੀ, ਇੱਕ ਉਂਜਲਾ ਧਨੀਆ ਪਾਊਡਰ ਦਾ ਹੋ ਗਿਆ। ਤੇ ਲਓ ਜੀ, ਗਰੇਵੀ ਆਪਣੀ ਭੁੰਨੀ ਗਈ। ਹੁਣ ਪਾਵਾਂਗੇ ਆਪਾਂ ਇਹਦੇ ਵਿੱਚ ਸ਼ਿਮਲਾ ਮਿਰਚ ਤੇ ਮਸ਼ਰੂਮ, ਕਿਉਂਕਿ ਸ਼ਿਮਲਾ ਮਿਰਚ ਤੇ ਮਸ਼ਰੂਮ ਆ ਜਿਹੜੀ ਇਹ ਅਸੀਂ ਮਸਾਲੇ ਦੇ ਵਿੱਚ ਪਕਾਉਂਦੇ ਆ, ਤਾਂ ਕਰਕੇ ਕਿਉਂਕਿ ਸਬਜ਼ੀ ਦਾ ਟੇਸਟ ਆ ਜਿਹੜਾ ਵਧੀਆ ਆਉਂਦਾ ਏ। ਤੇ ਲਓ ਜੀ, ਹੁਣ ਆਪਾਂ ਇਹਦੇ ਵਿੱਚ ਪਾ ਲਾਂਗੇ ਇਹ। ਤੇ ਲਓ ਜੀ, ਥੋੜ੍ਹੇ ਜਿਹੇ ਪਿਆਜ਼ ਪਾ ਦੂੰਗੇ ਕੱਚੇ। ਤੇ ਲਓ ਜੀ, ਇੱਕ ਉਂਜਲਾ ਨੂਣ ਦਾ। ਤੇ ਲਓ ਜੀ, ਥੋੜ੍ਹਾ ਜਿਹਾ ਪਾਵਾਂਗੇ ਇਹਦੇ ਵਿੱਚ ਸਿਰਕਾ, ਸਿਰਕੇ ਨਾਲ ਵਧੀਆ ਟੇਸਟ ਆਉਂਦਾ ਏ। ਬਸ, ਤੇ ਹੁਣ ਆਪਾਂ ਇਹਨੂੰ ਪਕਾਵਾਂਗੇ ਜਦੋਂ ਤੱਕ ਆਪਣੀਆਂ ਸਬਜ਼ੀਆਂ ਜਿਹੜੀਆਂ ਉਹ ਪੱਕ ਨਹੀਂ ਜਾਂਦੀਆਂ। ਤੁਸੀਂ ਕਲਰ ਦੇਖੋ ਸਬਜ਼ੀ ਦਾ, ਮੈਂ ਕਹਿੰਦਾ ਨਜ਼ਾਰਾ ਆ ਜਾਊਗਾ ਜਿਹੜਾ ਇੱਕ ਵਾਰ ਖਾ ਲੂਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਪਕਾ ਲੈਂਦੇ ਹਾਂ ਦਸ ਤੋਂ ਪੰਦਰਾਂ ਮਿੰਟ। ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ, ਤੁਸੀਂ ਕਲਰ ਚੈੱਕ ਕਰੋ ਸਬਜ਼ੀ ਦਾ ਕਿੰਨਾ ਵਧੀਆ ਆ ਗਿਆ। ਤੇ ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਮਗਜ਼ਾਂ ਦਾ ਪੇਸਟ, ਇਹਦੇ ਨਾਲ ਸਬਜ਼ੀ ਦੇ ਵਿੱਚ ਕਲਰ ਵੀ ਵਧੀਆ ਆਊਗਾ ਤੇ ਆਪਣਾ ਜਿਹੜਾ ਇਹ ਸਬਜ਼ੀ ਵਧੀਆ ਬਣੂਗੀ ਐਨ ਪੂਰੀ। ਠੀਕ ਹੈ ਜੀ, ਤੇ ਹੁਣ ਆਪਾਂ ਇਹਨੂੰ ਪੰਜ ਸੱਤ ਮਿੰਟ ਹੋਰ ਪਕਾਵਾਂਗੇ।
ਫੜਿਆ ਕਿੰਨੇ ਪਤਾ?
ਤੇ ਲਓ ਜੀ, ਮਸਾਲਾ ਆਪਣਾ ਭੁੰਨਿਆ ਗਿਆ ਹੁਣ ਸਾਰਾ ਹੀ। ਹੁਣ ਆਪਾਂ ਗੈਸ ਕਰਦੇ ਹਾਂ ਬੰਦ ਭੱਠੀ ਤੇ ਇਹਨੂੰ ਇੱਦਾਂ ਹੀ ਹੁਣ ਛੱਡ ਦੂੰਗੇ। ਜਦੋਂ ਆਪਣੀ ਰੋਟੀ ਲੱਗਣੀ ਆ, ਰੋਟੀ ਤੋਂ ਤਕਰੀਬਨ ਵੀਹ ਮਿੰਟ ਪਹਿਲਾਂ ਆਪਾਂ ਇਹਨੂੰ ਦੁਬਾਰਾ ਗਰਮ ਕਰਕੇ ਫਿਰ ਆਪਾਂ ਇਹਦੇ ਵਿੱਚ ਜਿਹੜੀ ਆਪਣੀ ਮਿਕਸ ਸਬਜ਼ੀ ਫਰਾਈ ਕਰਕੇ ਰੱਖੀ ਹੋਈ ਆ ਉਹ ਪਾਵਾਂਗੇ। ਇਸ ਟਾਈਮ 'ਤੇ ਸਬਜ਼ੀ ਆਪਾਂ ਨੇ ਇਹਦੇ ਵਿੱਚ ਤਾਂ ਨਹੀਂ ਪਾਈ ਕਿਉਂਕਿ ਰੋਟੀ ਲੱਗਣੀ ਆ ਲੇਟ। ਜੇ ਆਪਾਂ ਨੇ ਮੰਨ ਲਓ ਹੁਣ ਸਬਜ਼ੀ ਇਹਦੇ ਵਿੱਚ ਮਿਕਸ ਫਰਾਈ ਪਾਤੀ ਤਾਂ ਫਿਰ ਸਬਜ਼ੀ ਆ ਜਿਹੜੀ ਘੁਲ ਜਾਂਦੀ ਆ ਦੁਬਾਰਾ ਗਰਮ ਕਰਨ 'ਤੇ। ਅਤੇ ਆਪਾਂ ਇਹਨੂੰ ਦੁਬਾਰਾ ਗਰੇਵੀ ਨੂੰ ਗਰਮ ਕਰੂੰਗੇ ਅਤੇ ਮੌਕੇ 'ਤੇ ਫਿਰ ਆਪਾਂ ਜਿਹੜੀ ਸਬਜ਼ੀ ਇਹਦੇ ਵਿੱਚ ਪਾ ਦੂੰਗੇ।
ਤੇ ਲਓ ਜੀ, ਹੁਣ ਕਰਦੇ ਹਾਂ ਆਪਾਂ ਮਿਕਸ ਰੈਡੀ। ਰੋਟੀ ਦਾ ਜਿਹੜਾ ਆਰਡਰ ਆ ਚੁੱਕਿਆ ਜੀ, ਠੀਕ ਹੈ ਜੀ। ਤੇ ਆਹ ਹੁਣ ਜਿਹੜਾ ਮਸਾਲਾ ਏ ਆਪਾਂ ਨੇ ਪਹਿਲਾਂ ਇਹ ਕਰਨਾ ਗਰਮ, ਤੇ ਨਮਕ ਮਿਰਚ ਇਹਦਾ ਅਸੀਂ ਐਸੇ ਟਾਈਮ ਤੇ ਜਿਹੜਾ ਉਹ ਸੈੱਟ ਕਰ ਦੇਣਾ ਏ, ਕਿਉਂਕਿ ਇਹ ਮਸਾਲੇ ਦੇ ਵਿੱਚ ਨਮਕ ਮਿਰਚਾ ਜਿਹੜਾ ਹਲਕਾ ਜਿਹਾ ਓਵਰ ਪਾਉਣਾ ਪੈਂਦਾ ਏ, ਕਿਉਂਕਿ ਜਦੋਂ ਉਸ ਮਿਕਸ ਸਬਜ਼ੀ ਇਹਦੇ ਵਿੱਚ ਪਾਤੀ ਨਾ, ਉਸ ਤੋਂ ਬਾਅਦ ਆਪਾਂ ਜਿਹੜਾ ਨਮਕ ਮਿਰਚ ਪਾਉਂਦੇ ਆ ਉਹ ਸਹੀ ਢੰਗ ਨਾਲ ਮਿਕਸ ਨਹੀਂ ਹੁੰਦਾ। ਇਸ ਕਰਕੇ ਇਹ ਗਰੇਵੀ ਦੇ ਵਿੱਚ ਥੋੜ੍ਹਾ ਜਿਹਾ ਨਮਕ ਮਿਰਚ ਹਲਕਾ ਜਿਹਾ ਤੇਜ਼ ਕਰ ਕਰਕੇ ਫਿਰ ਆਪਾਂ ਇਹਦੇ ਵਿੱਚ ਮਿਕਸ ਆ ਜਿਹੜੀ ਉਹ ਪਾ ਦੂੰਗੇ। ਤੇ ਲਓ ਜੀ, ਹੁਣ ਪਹਿਲਾਂ ਆਪਾਂ ਮਸਾਲਾ ਜਿਹੜਾ ਕਰਦੇ ਹਾਂ ਚੈੱਕ। ਤੇ ਲਓ ਜੀ, ਆਹ ਮਸਾਲਾ ਆਪਾਂ ਨੇ ਹੁਣ ਥੋੜ੍ਹਾ ਜਿਹਾ ਪਲੇਟ ਦੇ ਵਿੱਚ ਕੱਢ ਲਿਆ, ਆਪਾਂ ਕਰਦੇ ਇਹਨੂੰ ਚੈੱਕ। ਹਲਕਾ ਜਿਹਾ ਨਮਕ ਘੱਟ ਹੈ ਜੀ, ਤੇ ਆਪਾਂ ਨਮਕ ਜਿਹੜਾ ਮਸਾਲੇ ਦੇ ਵਿੱਚ ਹੁਣ ਪਾਉਂਗੇ। ਥੋੜ੍ਹਾ ਫੁੱਟਣਾ ਚੱਕ, ਥੋੜ੍ਹਾ ਜਿਹਾ ਆਪਾਂ ਨਮਕ ਆ ਜਿਹੜਾ ਹੁਣ ਪਾ ਲੈਂਦੇ ਆ। ਆ ਲਓ ਜੀ, ਇਹਨੂੰ ਕਰਦੇ ਆ ਮਿਕਸ। ਤੇ ਹੁਣ ਆਪਾਂ ਇਹਦੇ ਵਿੱਚ ਰਲਾਵਾਂਗੇ ਆਪਣੀ ਮਿਕਸ ਸਬਜ਼ੀ, ਇਹਨੂੰ ਮਿਕਸ ਕਰਨ ਤੋਂ ਬਾਅਦ। ਤੇ ਲਓ ਜੀ, ਹੁਣ ਸਭ ਤੋਂ ਪਹਿਲਾਂ ਪਾਵਾਂਗੇ ਉਬਲੇ ਹੋਏ ਬੋਇਲ ਕੀਤੇ ਹੋਏ ਮਟਰ ਦਾਣਾ। ਪਾ ਦੇ ਬਈ। ਤੇ ਲਓ ਜੀ, ਮਟਰ ਦਾਣਾ ਆ ਗਿਆ। ਤੇ ਹੁਣ ਪਾਉਂਦੇ ਆਪਾਂ ਇਹਦੇ ਵਿੱਚ ਆਪਣੀ ਮਿਕਸ ਜਿਹੜੀ ਕਿ ਆਪਾਂ ਨੇ ਫਰਾਈ ਕਰਕੇ ਰੱਖੀ ਤੀ, ਠੀਕ ਹੈ ਜੀ। ਥੋੜ੍ਹਾ ਜਿਹਾ ਆਪਾਂ ਨੇ ਪਨੀਰ ਵੀ ਪਾ ਲਿਆ ਵਿੱਚ, ਵਧੀਆ ਲੱਗਦਾ ਏ। ਤੇ ਆ ਜਾਓ ਬਈ, ਲਿਆਓ ਜੀ, ਮਿਕਸ ਪਾ ਦਿਓ ਵਿੱਚ, ਬਚਾ ਕੇ ਬਚਾ ਕੇ ਬਾਈ, ਅੱਗੇ ਨੂੰ ਕਰ ਦਿਓ। ਤੇ ਲਓ ਜੀ, ਮਿਕਸ ਆ ਜਿਹੜੀ ਆਪਾਂ ਨੇ ਵਿੱਚ ਪਾ ਲਈ ਆ। ਸੋ ਇਸ ਤਰੀਕੇ ਨਾਲ ਬਣਦੀ ਹੈ ਜੀ ਵਿਆਹ ਸ਼ਾਦੀਆਂ ਦੇ ਵਿੱਚ ਮਿਕਸ ਵੈਜ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਸੋ ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਐਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ ਸਾਡਾ ਚੈਨਲ ਵੀ ਜ਼ਰੂਰ ਸਬਸਕ੍ਰਾਈਬ ਕਰ ਲਿਓ। ਤੇ ਲਓ ਜੀ, ਹੁਣ ਇਹਨੂੰ ਕਰ ਦਿੰਦੇ ਆਪਾਂ ਮਿਕਸ। ਸਬਜ਼ੀ ਨੂੰ ਕਰਾਂਗੇ ਹਲਕੇ ਹੱਥਾਂ ਨਾਲ ਮਿਕਸ ਹੌਲੀ ਹੌਲੀ, ਤਾਂ ਜੋ ਸਬਜ਼ੀ ਘੁਲੇ ਨਾ। ਤੇ ਲਓ ਜੀ, ਸਬਜ਼ੀ ਆਪਾਂ ਨੇ ਕਰ ਲਈ ਆ ਹੁਣ ਮਿਕਸ। ਤੁਸੀਂ ਕਲਰ ਦੇਖੋ ਜੀ ਸਬਜ਼ੀ ਦਾ, ਕਿੰਨਾ ਪਿਆਰਾ ਤੇ ਕਿੰਨਾ ਵਧੀਆ ਕਲਰ ਆਇਆ। ਸੋ ਇਸ ਤਰੀਕੇ ਨਾਲ ਬਣਾਉਂਦੇ ਆ ਜੀ ਅਸੀਂ ਵਿਆਹ ਸ਼ਾਦੀਆਂ ਦੇ ਵਿੱਚ ਮਿਕਸ ਵੈਜ ਸਬਜ਼ੀ, ਜਿਹੜੀ ਕਿ ਬਹੁਤ ਹੀ ਟੇਸਟੀ ਬਣਦੀ ਹੈ, ਠੀਕ ਹੈ ਜੀ। ਤੁਸੀਂ ਕਦੇ ਖਾਧੀ ਵੀ ਹੋਣੀ ਆ ਵਿਆਹਾਂ ਦੇ ਵਿੱਚ, ਠੀਕ ਹੈ ਜੀ। ਆਹ ਕਲਰ ਚੈੱਕ ਕਰੋ ਸਬਜ਼ੀ ਦਾ, ਮੈਂ ਕਹਿੰਦਾ ਤੁਸੀਂ ਇੱਕ ਵਾਰ ਖਾ ਲਓਗੇ ਨਾ, ਨਜ਼ਾਰਾ ਆ ਜਾਊਗਾ। ਆਹ ਦੇਖੋ ਜੀ, ਕਿੰਨੀ ਸੋਹਣੀ ਕਿੰਨੀ ਪਿਆਰੀ ਆਪਣੀ ਸਬਜ਼ੀ ਬਣੀ ਆ। ਸੋ ਵੀਡੀਓ ਵਧੀਆ ਲੱਗੀ, ਲਾਈਕ ਜ਼ਰੂਰ ਕਰ ਦਿਓ ਜੀ। ਤੇ ਲਓ ਜੀ, ਹੁਣ ਆਪਾਂ ਇਹਦੇ ਉੱਤੇ ਪਾਵਾਂਗੇ ਬਰੀਕ ਕੱਟਿਆ ਹੋਇਆ ਹਰਾ ਧਨੀਆ। ਤੁਸੀਂ ਇਹਦੇ ਉੱਪਰ ਮੱਖਣ ਕਰੀਮ ਵਗੈਰਾ ਵੀ ਪਾ ਸਕਦੇ ਹੋ, ਉਹ ਤੁਹਾਡੀ ਆਪਣੀ ਮਰਜ਼ੀ ਹੈ ਜੀ। ਤੇ ਲਓ ਜੀ, ਹੁਣ ਆਪਾਂ ਹਰਾ ਧਨੀਆ ਪਾ ਲੈਂਦੇ ਹਾਂ। ਮਿਕਸ ਵੈਜ ਬਣ ਕੇ ਆਪਣੀ ਰੈਡੀ ਹੈ ਜੀ। ਸੋ ਇਸ ਤਰੀਕੇ ਨਾਲ ਬਣਦੀ ਹੈ ਜੀ mix vegetable sabji ਵਿਆਹਾਂ ਦੇ ਵਿੱਚ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਤੇ ਮਿਲਦੇ ਹਾਂ ਜੀ ਹੁਣ ਨਵੀਂ ਰੈਸਪੀ ਨਾਲ ਨਵੀਂ ਵੀਡੀਓ 'ਚ। ਜਦ ਤੱਕ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।